ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹਾਂ ਮਿੱਤਰੋ ਆਪਾਂ ਪਿੰਡ ਬੁਰਜ ਮੁਹੰਮਦ ਸ਼ਾਹ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤਹਿਸੀਲ ਇਸ ਪਿੰਡ ਨੂੰ ਜੀਰਾ ਲੱਗਦੀ ਹੈ ਮਿੱਤਰੋ। ਮਖੂ ਤੋਂ ਸੁਲਤਾਨਪੁਰ ਵਾਲੇ ਪਾਸੇ ਨੂੰ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਇੱਕ ਮੋੜ ਆਉਂਦਾ ਵਾ, ਉਹ ਮੋੜ ਦੇ ਉੱਤੇ ਮਿੱਤਰੋ ਇਹ ਪਿੰਡ ਰਹਿ ਜਾਂਦਾ ਵਾ ਬੁਰਜ ਮੁਹੰਮਦ ਸ਼ਾਹ। ਤੇ ਉਸ ਪਿੰਡ ਦੇ ਵਿੱਚ ਆਪਾਂ ਘਰੇਲੂ ਫਾਰਮਰ ਦੇ ਘਰੇ, ਉਹ ਭਰਾ ਵੀਡੀਓ ਨੂੰ ਗੌਰ ਨਾਲ ਦੇਖ ਲਓ ਜਿਹੜੇ ਭਰਾ ਬਣੀ ਬਣਾਈ ਬਰੀਡ ਦੇ ਦੀਵਾਨੇ ਆ। ਆਹ ਕੱਟਾ ਜਿਹੜਾ ਤੁਹਾਨੂੰ ਵਿਖਾਉਣ ਲੱਗਾ ਵਾ ਨਾ ਮਿੱਤਰੋ, ਇਹ ਪਿਓ ਵਾਲੇ ਪੱਖ ਤੋਂ ਵੀ ਬਹੁਤ ਚੰਗੇ ਰਿਕਾਰਡ ਦਾ, ਮਾਂ ਦੇ ਰਿਕਾਰਡ ਆ ਜਿਹੜੇ ਦੁੱਧ ਦੇ ਉਹ ਵੀ ਕੋਕੇ ਜੜ ਰਿਕਾਰਡ ਆ ਮਿੱਤਰੋ। ਕੋਲੇ ਮਾਂ ਖੜੀ ਹੋਈ ਐ, ਇਹਦੀ ਮੌਜੂਦਾ ਮਾਂ ਮਿਲੂਗੀ ਤੁਹਾਨੂੰ। ਸਾਰੀ ਜਾਣਕਾਰੀ ਲੈ ਕੇ ਦੇਣਾ ਕਿਹੜੇ ਸੀਮਨ ਦਾ ਇਹ ਆਪ ਆ, ਕੀ ਡਿਟੇਲ ਆ ਇਹਦੀ। ਆਜੋ ਗੱਲਬਾਤ ਬਾਈ ਨਾਲ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ।
ਠੀਕ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਕਾਰਜ ਸਿੰਘ ਜੀ।
ਕਾਰਜ ਸਿੰਘ। ਘਰ ਕਿਹੜੇ ਪਾਸੇ ਆ ਗਿਆ ਵੀਰੇ ਆਪਣਾ?
ਇਹ ਗੁੱਟ ਤੇ ਹੀ ਆ ਜਾਂਦਾ, ਨੁੱਕਰ ਤੇ ਪਹਿਲਾਂ ਹੀ।
ਨੁੱਕਰ ਤੇ ਪਹਿਲੇ ਆਏ।
ਹਾਂਜੀ
ਅੱਛਾ ਕਾਰਜ ਵੀਰੇ, ਆਪਾਂ ਕੱਟਾ ਵੇਚਣਾ ਇੱਕ ਹਨਾ ਵੱਡੇ ਬਾਈ?
ਹਾਂਜੀ।
ਤੇ ਇਹ ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਆ ਗਿਆ ਵੀਰੇ?
ਇਹ ਕੇਸਰ ਬੁੱਲ ਦਾ ਜੀ।
ਕੇਸਰ ਬੁੱਲ ਦਾ, ਜਿਹੜਾ ਖੜੀ ਦਾ ਬੱਚਾ ਸੀ ਨਾ?
ਖਲੀ ਦਾ ਬੱਚਾ ਜੀ, ਤੂਰ ਫਾਰਮ ਤੋਂ।
ਠੀਕ ਹੈ ਵੀਰੇ। ਅੱਛਾ, ਤੂਰ ਫਾਰਮ ਵਾਲਿਆਂ ਦਾ। ਇਹ ਇਹ ਉਮਰ ਕਿੰਨੀ ਦਾ ਹੋ ਗਿਆ ਵੱਡੇ ਬਾਈ?
ਇਹ ਕਰੀਬ ਤੇਰਾਂ ਮਹੀਨੇ ਦਾ ਹੋ ਹੀ ਗਿਆ। ਤੋਂ ਕੋਈ ਦਿਨ ਹੀ ਘੱਟ।
ਤੇਰਾਂ ਮਹੀਨਿਆਂ ਦਾ ਹੋ ਗਿਆ। ਅੱਛਾ, ਮਾਂ ਦਾ ਦੁੱਧ ਕਿੰਨਾ ਕੁ ਆ ਇਹਦਾ?
ਵੀਹ ਪਲੱਸ ਆ ਜੀ।
ਐ ਹੁੰਦਾ ਵੀਰੇ ਅੱਜ ਕੱਲ੍ਹ ਚਰਚਾ ਇਹ ਚੱਲੀ ਜਾਂਦੀ ਆ ਵੀ ਅਗਲਾ ਵੇਚਣ ਮਾਰਾ ਵੀਹ ਕਿਲੋ ਕਹਿ ਦਿੰਦਾ ਕੱਟੇ ਨੂੰ। ਕਿਉਂ ਬਾਈ, ਇਹਦਾ ਆਪਾਂ ਜੇ ਕੋਈ ਹੁਣ ਰਿਕਾਰਡ ਲੈਣਾ ਚਾਹਵੇ ਦਵਾਂਗੇ ਨਾ ਦੁੱਧ ਦਾ ਵੀਰੇ?
ਹਾਂਜੀ, ਦਿਆਂਗੇ, ਜਿਹੜਾ ਖਰੀਦੂਗਾ ਉਹਨੂੰ ਚੁਆਈ ਕਰਾਵਾਂਗੇ।
ਚੁਆਈ ਕਰਾ। ਠੀਕ ਆ ਵੀ, ਜਿਉਂਦਾ ਰਿਹਾ ਵੱਡੇ ਬਾਈ। ਇੱਕ ਗੱਲ ਹੋਰ ਦੱਸੀ ਵੀਰੇ, ਇਹ ਇਹਦੀ ਮਾਂ ਵਾ ਜਿਹੜੀ, ਸਮਾਂ ਕਿੰਨਾ ਟਾਈਮ ਮਿਲ ਜਾਂਦੀ ਰਹੀ ਲੰਮਾ?
ਉਹਨੂੰ ਹੁਣ ਬਿਮਾਰ ਹੋਣ ਕਰਕੇ ਸਾਲ ਹੋ ਗਿਆ ਸੂਈ ਨੂੰ, ਇਹਦੀ ਉਮਰ ਹੀ ਆ।
ਠੀਕ ਠੀਕ ਆ।
ਹਾਂਜੀ, ਤੇ ਅਜੇ ਮਿਲੀ ਜਾਂਦੀ ਹੈ ਜੀ।
ਹਾਂ, ਹਜੇ ਵੀ ਮਿਲੀ ਜਾਂਦੀ ਆ।
ਹਾਂਜੀ
ਕਿਆ ਬਾਤ ਆ ਵੀਰੇ। ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਸੁਨੱਖਾ ਵੀ ਕੱਟਾ ਸਿੰਗ ਸੁੰਗ ਵੀ ਸੋਹਣਾ ਕਰ ਦੂਗਾ ਹਨਾ?
ਹਾਂਜੀ।
ਹੂੰ। ਅੱਛਾ, ਇਹਦਾ ਰੇਟ ਵੀਰੇ ਕੀ ਤੈਅ ਕੀਤਾ ਵਾ?
ਰੇਟ ਪਝੱਤਰ ਹਜ਼ਾਰ ਕਰ।
ਪਝੱਤਰ ਹਜ਼ਾਰ ਰੁਪਇਆ ਮਾਣ ਤਾਨ ਹੋ ਜਾਊਗਾ ਵਿੱਚੋਂ ਜੇ ਕੋਈ?
ਹਾਂਜੀ, ਹੋ ਜੂਗਾ ਜੀ।
ਅੱਛਾ, ਚਵਾਈ ਆਪਾਂ ਦੁੱਧ ਦੀ ਕਰਵਾ ਕੇ ਦਵਾਂਗੇ, ਮੰਨ ਲਾ ਪਿਓ ਵਾਲੇ ਪੱਖ ਦਾ ਰਿਕਾਰਡ ਦਵਾਂਗੇ ਹਰ ਇੱਕ ਹਨਾ, ਤਸੱਲੀ ਹੋਊਗੀ ਹਰ ਇੱਕ ਪੱਖ ਤੋਂ, ਜਿੰਨੇ ਰੁਪਈਏ ਲਾਈ ਯਾਦ ਕਰੂਗਾ।
ਹਾਂਜੀ, ਜਿਹੜਾ ਖਰੀਦੂ। ਹਾਂਜੀ ਹਾਂਜੀ, ਫੁੱਲ ਫੁੱਲ। ਹਾਂਜੀ ਹਾਂ।
ਠੀਕ ਆ ਵੱਡੇ ਬਾਈ। ਲੈ ਟੈਸਟੀਕਲ ਦਿਖਾ ਦੀ, ਬਹੁਤ ਚੰਗੇ ਆ ਕਰਮ ਵਾਲੇ ਦਾ ਬਾਈ। ਹਜੇ ਪਿਊਸ ਕੇ ਲੈ ਵੀ ਮਿੱਤਰੋ, ਕੇਸਰ ਬੁੱਲ ਦਾ ਪਿਓ ਵਾਲੇ ਪੱਖ ਤੋਂ ਇਹ ਕਰਮ ਵਾਲਾ, ਤੇਰਾਂ ਮਹੀਨੇ ਇਹਦੀ ਉਮਰ ਹੈ, ਇੱਕ ਸਾਲ ਤੇ ਇੱਕ ਮਹੀਨਾ। ਮਾਂ ਵਾਲੇ ਪੱਖ ਤੋਂ ਵੀਹ ਕਿੱਲੋ ਦੇ ਦੁੱਧ ਦਾ ਰਿਕਾਰਡ ਆ, ਉਹ ਤੁਹਾਨੂੰ ਤੁਸੀਂ ਚਵਾਈ ਕਰ ਸਕਦੇ ਆ ਵੀਰੇ। ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ, ਕਿਉਂਕਿ ਬਾਈ ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਜੇਬ ਚੋਂ ਨਿਕਲਣੇ ਆ, ਤੁਸੀਂ ਗਿਣ ਕੇ ਦੇਣੇ ਆ ਤੇ ਤੁਹਾਡਾ ਫਰਜ਼ ਆ। ਹੱਥ ਉਸ ਮੂੰਹ ਮਾਂ ਦਾ ਕੱਟਾ ਵੇਖੋ ਕਿੱਡਾ ਪੋਲਾ ਵਾ ਵੀਰੇ। ਬਾਕੀ ਬਾਈ ਕੱਟੇ ਦੀ ਬਾਡੀ ਬਣਤਰ, ਕੱਟੇ ਦੀ ਲੈਣ ਲੈਂਥ ਦੱਸਦੀ ਆ ਕਿ ਕਿਸੇ ਚੰਗੇ ਘਰਾਣੇ ਦਾ, ਕਿਸੇ ਚੰਗੇ ਟਿਕਾਣੇ ਦਾ ਵਾ। ਰੇਟ ਪਝੱਤਰ ਹਜ਼ਾਰ ਰੁਪਈਆ ਵਾ। ਲੈ ਵੀ ਵੀਰੇ ਨੰਬਰ ਦੱਸੀ ਕਰਾ ਦੀ ਆਪਾਂ ਨੂੰ, ਕਿਹੜੇ ਨੰਬਰ ਤੇ ਗੱਲ ਕਰੀਏ?
ਨੜਿਨਵੇਂ ਇੱਕ ਛਿਆਲੀ।
ਜੀ।
ਛਿਆਲੀ ਅੱਠ ਚੁਤਾਲੀ।
ਇੱਕ ਵਾਰੀ ਹੋਰ ਬੋਲ ਦਿਓ।
ਨੜਿਨਵੇਂ ਇੱਕ ਛਿਆਲੀ ਛਿਆਲੀ ਅੱਠ ਚੁਤਾਲੀ।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰਿਓ ਬਾਈ ਨਾਲ ਰਾਬਤਾ। ਕਿ ਮਿੱਤਰੋ, ਕਾਰਜ ਸਿੰਘ ਬਾਈ ਦਾ ਨਾਮ ਆ, ਪਿੰਡ ਬੁਰਜ ਮੁਹੰਮਦ ਸ਼ਾਹ ਵਾ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਜੀਰਾ ਵਾ, ਤੇ ਮਖੂ ਤੋਂ ਜਿਹੜਾ ਸੜਕ ਸੁਲਤਾਨਪੁਰ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ, ਪਿੰਡ ਆਉਂਦਾ ਵਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ।